ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਮੇਰਾ YouTube channel Fazilka farming, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ ਕਿਸਾਨ ਵੀਰੋ, ਆਪਾਂ ਇਹ ਮਲਚਿੰਗ ਤਕਨੀਕ ਦੇ ਨਾਲ ਕਣਕ ਬੀਜੀ ਹੈ, ਤਾਂ ਇਹਦੀਆਂ ਆਪਾਂ ਡੇ ਬਾਏ ਡੇ ਵੀਡੀਓ ਬਣਾਈਆਂ ਹੋਈਆਂ ਨੇ, ਉਹ ਕਿਸੇ ਕਾਰਨ ਆਪਾਂ ਪਾ ਨਹੀਂ ਸਕੇ, ਤਾਂ ਉਹ ਆਪਾਂ ਅਪਲੋਡ ਕਰ ਦਿਆਂਗੇ। ਤੇ ਬਾਕੀ ਇਹਦੇ ਵਿੱਚ ਆਪਾਂ ਕਣਕ ਨੂੰ ਜਿਹੜੀ ਹੈ ਪਹਿਲੀ ਯੂਰੀਆ, ਕਿਉਂਕਿ ਇਹਦੀ ਆਪਣੀ ਬਿਜਾਈ ਲਗਭਗ 16 ਨਵੰਬਰ ਦੇ ਕਰੀਬ ਸੀਗੀ ਤੇ 18 ਦਸੰਬਰ ਤੱਕ ਪਾਣੀ ਲੱਗ ਨਵੰਬਰ ਤੱਕ ਪਾਣੀ ਲੱਗਿਆ ਸੀ। ਤਾਂ ਅੱਜ ਇਹ 26 ਦਿਨਾਂ ਦੀ ਕਣਕ ਹੈ ਤੇ ਇਹਨੂੰ ਆਪਾਂ ਨਹਿਰੀ ਪਾਣੀ ਲਾ ਰਹੇ ਹਾਂ। ਤੇ ਨਾਲ ਹੀ ਆਪਾਂ ਜਿਹੜੀ ਯੂਰੀਆ ਉਹ 50 ਕਿਲੋ ਪ੍ਰਤੀ ਏਕੜ ਤੇ ਨਾਲ ਮੈਟਾਰਿਜ਼ਮ ਐਨੀਸਪਲੋਈ ਤੇ ਬਵੇਰੀਆ ਬੇਸੀਆਨਾ ਜਿਹੜਾ ਉਹ ਪਾ ਰਹੇ ਹਾਂ। ਇਹ ਹੈ ਜੀ ਬਵੇਰੀਆ ਬੇਸੀਆਨਾ। ਤਾਂ ਇਹ ਆਪਾਂ ਜਿਹੜੀ ਹੈਗੀ ਹੈ ਤੁਹਾਡੀ yellow stem borer, white stem borer ਤੇ ਪਿੰਕ ਸਟੈਮ ਬੋਰਰ ਜਿਹੜੀ ਹੈ, ਗੁਲਾਬੀ ਸੁੰਡੀ ਜਾਂ ਪੀਲੀ ਸੁੰਡੀ ਹੈ, ਤਾਂ ਉਹਦੇ ਲਈ ਪਾ ਰਹੇ ਹਾਂ। ਆਪਾਂ 2017 ਤੋਂ ਪਾਉਂਦੇ ਆ ਰਹੇ ਹਾਂ ਤੇ ਕਦੇ ਵੀ ਆਪਾਂ ਨੂੰ ਦਿੱਕਤ ਨਹੀਂ ਹੋਈ ਜਿਹੜੀ ਹੈ ਗੁਲਾਬੀ ਸੁੰਡੀ ਦੀ ਤੇ ਨਾ ਹੀ ਸਿਉਂਕ ਦੀ। ਤੇ ਨਾਲ ਹੀ ਆਪਾਂ 1 ਕਿਲੋ ਕਾਲੀ ਚੱਕਰ ਤੇ 1 ਕਿਲੋ ਬਵੇਰੀਆ ਬੇਸੀਆਨਾ ਤੇ 1 ਕਿਲੋ ਮੈਟਾਰਿਜ਼ਮ ਐਨੀਸਪਲੋਈ ਪਾ ਰਹੇ ਹਾਂ। ਤਾਂ ਇਹਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਜਿਹੜੀ ਹੈ ਉਹ ਕੋਰਾਜਿਨ, ਰੀਜੈਂਟ ਤੇ ਹੋਰ ਐਕਲੈਕਸ ਵਰਗੀਆਂ ਦਵਾਈਆਂ ਰਿਕਮੈਂਡ ਕਰਦੀ ਹੈ। ਤੇ ਆਪਾਂ ਇਸ ਤਰ੍ਹਾਂ ਹੀ ਮਿੱਟੀ ਥੋੜ੍ਹੀ ਜਿਹੀ 'ਚ ਮਿਲਾ ਕੇ ਤੇ ਨਾਲ ਇਹਦੇ ਵਿੱਚ ਆਪਾਂ 50 ਕਿਲੋ ਯੂਰੀਆ ਦੇ ਨਾਲ ਐ ਮਿਕਸ ਕਰਕੇ ਪਾਣੀ ਲਾਉਣ ਤੋਂ ਪਹਿਲਾਂ ਪਾ ਦਿੰਦੇ ਹਾਂ ਤੇ ਉੱਤੋਂ ਪਾਣੀ ਲਾ ਦਿਆਂਗੇ। ਤਾਂ ਇਹਦੇ ਨਾਲ ਕੀ ਹੈ ਵੀ ਜ਼ਮੀਨ ਦੇ ਵਿੱਚ ਜਿਹੜੀ ਇਹ ਜੈਵਿਕ ਕੀਟਨਾਸ਼ਕ ਹੈ ਤੇ ਇਹਦੇ ਨਾਲ ਇਹਦੇ ਸਪੋਰ ਜਿਹੜੇ ਆ ਉਹ ਵੱਧਦੇ ਜਾਣਗੇ, ਕਿਉਂਕਿ ਪਰਾਲੀ ਜ਼ਮੀਨ ਦੇ ਵਿੱਚ ਹੈ। ਤਾਂ ਆਪਾਂ ਨੂੰ ਕਦੇ ਵੀ ਜਿਹੜੀ ਹੈ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਸੁੰਡੀ ਦੀ ਕੋਈ ਸਮੱਸਿਆ ਦਾ ਕਦੇ ਵੀ ਗੁਲਾਬੀ ਸੁੰਡੀ ਜਾਂ ਪੀਲੀ ਸੁੰਡੀ ਦਾ ਸਮੱਸਿਆ ਸਾਹਮਣਾ ਨਹੀਂ ਕਰਨਾ ਪਿਆ। ਸੋ ਤੁਸੀਂ ਵੀ ਆਪਣੇ ਖੇਤਾਂ 'ਚ ਵਰਤ ਕੇ ਵੇਖ ਸਕਦੇ ਹੋ। ਤਾਂ ਯੂਰੀਆ 'ਚ ਮਿਲਾ ਕੇ ਇਹਨੂੰ ਆਪਾਂ ਥੋੜ੍ਹੀ ਜਿਹੀ ਮਿੱਟੀ ਪਾ ਕੇ ਤੇ ਛੱਟਾ ਦੇ ਦਈਏ ਪਾਣੀ ਲਾਉਣ ਤੋਂ ਪਹਿਲਾਂ, ਤੇ ਜਦੋਂ ਪਾਣੀ ਲਾਉਣਾ ਤੁਰੰਤ ਉਸ ਤੋਂ ਪਹਿਲਾਂ ਪਾਉਣਾ ਤੇ ਪਾਣੀ ਲਾ ਦੇਣਾ। ਸੋ ਬਾਕੀ ਇਹਦੇ ਕੀ ਰਿਜ਼ਲਟ ਆਉਂਦੇ ਨੇ, ਉਹ ਆਪਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਵਿਖਾਵਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।